ਸਾਡੇ ਸ਼ਹਿਰ ਦੇ ਵਿੱਚ ਲਗਭਗ ਜਿਹੜੀਆਂ ਸ਼ਹਿਰ ਦੀਆਂ ਵਿਚਾਲੇ ਤਿੰਨ ਸੜਕਾਂ ਸੀਗੀਆਂ, ਨਗਰ ਕੌਂਸਲ ਨੇ ਉਹਨਾਂ ਦੀ ਜ਼ਿੰਮੇਵਾਰੀ ਲੈ ਕੇ ਉਹਨਾਂ ਨੂੰ ਨਵੀਆਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਹੈ। ਉਸੇ ਤਹਿਤ ਅੱਜ ਦੇ ਦਿਨ ਦੇ ਵਿੱਚ ਅਸੀਂ ਲਗਭਗ ਜਿਹੜੀਆਂ ਦੋ ਰੋਡ ਨੇ, ਜਿੱਥੇ ਆਪਾਂ ਖੜ੍ਹੇ ਹਾਂ, ਜਿਹੜਾ ਪੈਲੇਸ ਵਾਲਾ ਰੋਡ ਆ, ਚੰਨੂਆਣੇ ਵਾਲਾ ਬਾਈਪਾਸ ਆ ਜਿਹੜਾ, ਅੱਜ ਇਹਨੂੰ ਅਸੀਂ ਕੰਪਲੀਟ ਕਰਾਵਾਂਗੇ। ਇਹ ਵਧੀਆ ਸੜਕ ਬਣ ਜੂਗੀ, ਲੋਕ ਆਰਾਮ ਨਾਲ ਲੰਘ ਸਕਦੇ ਆ। ਇਹਦੇ ਨਾਲ ਟ੍ਰੈਫਿਕ ਡਾਇਵਰਟ ਹੋਊਗਾ, ਟ੍ਰੈਫਿਕ ਕਨਵਰਟ ਹੋ ਜਾਊਗਾ, ਜਿਹੜਾ ਚੌਂਕ ਦੇ ਵਿੱਚ ਰਸ਼ ਹੁੰਦਾ ਉਹ ਘਟ ਜਾਊਗਾ, ਸਾਨੂੰ ਉਹਦੇ ਨਾਲ ਫਰਕ ਪਊਗਾ। ਤੇ ਦੂਜੀ ਸਾਡੀ ਪਰਲੇ ਪਾਸੇ ਵਾਲੀ ਇੱਕ ਸ਼ਹਿਰ ਦੀ ਹੋਰ ਗਲੀ ਆ, ਅੱਜ ਉਹ ਵੀ ਵੱਡੀ ਰੋਡ ਆ, ਉਹਦਾ ਵੀ ਅਸੀਂ ਨਾਲ ਦੀ ਨਾਲ ਕੰਮ ਉਹਦਾ ਵੀ ਅੱਜ ਕੰਪਲੀਟ ਹੋ ਜਾਊਗਾ, ਅੱਜ ਪਵਾ ਦਾਂਗੇ। ਉਸ ਤੋਂ ਬਾਅਦ ਜਿਹੜੀ ਸਾਡੀ ਇੱਕ ਤੀਜੀ ਗਲੀ ਰਹਿੰਦੀ ਆ, ਦੋ ਗਲੀਆਂ ਹੋਰ ਨੇ, ਇੱਕ ਨਗਰ ਕੌਂਸਲ ਕੋਲੇ ਆ, ਇੱਕ ਆਪਣੀ ਡਿਪਾਰਟਮੈਂਟ ਕੋਲ ਗਲੀ ਆ। ਉਹ ਦੋਵੇਂ ਸੜਕਾਂ ਦਾ ਕੰਮ ਵੀ ਅਸੀਂ ਕਰ ਦਾਂਗੇ ਵਧੀਆ ਪ੍ਰੀਮਿਕਸ ਪੈ ਕੇ। ਮਤਲਬ ਸਾਨੂੰ ਲੱਗਦਾ ਸ਼ਹਿਰ ਦੇ ਵਿੱਚੋਂ ਕੋਈ ਵੀ ਸੜਕ, ਕੋਈ ਵੀ ਗਲੀ ਇਹੋ ਜਿਹੀ ਨਹੀਂ ਰਹੂਗੀ ਜਿਹੜੀ ਤੇ ਅਸੀਂ ਨਾ ਕਰਵਾਈਏ। ਬਹੁਤਿਆਂ ਦਾ ਕੰਮ ਹੋ ਗਿਆ, ਬਹੁਤਿਆਂ ਦਾ।